ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਹੈ 1 ਮਈ ਤੋਂ, ਉਹਦੇ ਤਹਿਤ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੇ ਹੌਟ ਸਪੌਟਸ ਤੇ ਕੈਸੋ ਆਪਰੇਸ਼ਨ ਕੀਤੇ ਗਏ, ਐਸਐਚਓਜ਼ ਔਰ ਜੀਓ ਸਾਹਿਬਾਨ ਜਿਹੜੇ ਸੀਗੇ, ਔਰ ਨਵਾਂਸ਼ਹਿਰ ਸਬ ਡਿਵੀਜ਼ਨ ਦੇ ਵਿੱਚ ਔੜ ਗੜਾਪੜ ਦੇ ਵਿੱਚ, ਕਲਰਾ ਮਹੱਲਾ, ਜੱਬੋਵਾਲ, ਲੰਗੜੋਆ, ਇਹਦੇ ਸਾਰੇ 'ਚ ਜਿਹੜੇ ਹੈ ਕੈਸੋ ਆਪਰੇਸ਼ਨ ਕੀਤੇ ਗਏ ਔਰ ਚੈਕਿੰਗ ਕੀਤੀ ਗਈ ਹੈ ਨਸ਼ੇ ਦੇ ਨਾਲ ਸੰਬੰਧਿਤ ਬੰਦਿਆਂ ਦੀ, ਸਸਪੈਕਟਡ ਪਰਸਨਸ ਦੀ। ਇਸ ਤੋਂ ਇਲਾਵਾ ਜਿਹੜਾ ਇਹ ਜਦੋਂ ਤੋਂ 1 ਮਈ ਤੋਂ ਚੱਲ ਰਿਹਾ ਹੈ ਅਭਿਆਨ, ਇਹਦੇ ਤਹਿਤ ਹੁਣ ਤੱਕ ਜਿਹੜੇ ਸਿਟੀ ਨਵਾਂਸ਼ਹਿਰ ਦੇ ਵਿੱਚ ਅਸੀਂ 37 ਮੁਕੱਦਮੇ ਦਰਜ ਕੀਤੇ ਆ, ਸਦਰ ਨਵਾਂਸ਼ਹਿਰ 44 ਮੁਕੱਦਮੇ ਦਰਜ ਕੀਤੇ, ਰਾਹੋਂ ਦੇ ਵਿੱਚ 33 ਔਰ ਔੜ ਦੇ ਵਿੱਚ 32। ਸੋ ਇਸ ਤਰ੍ਹਾਂ ਟੋਟਲ 146 ਮੁਕੱਦਮੇ ਸਬ ਡਿਵੀਜ਼ਨ ਨਵਾਂਸ਼ਹਿਰ ਦੇ ਵਿੱਚ ਦਰਜ ਹੋਏ ਆ ਔਰ 193 ਅਕਿਊਜ਼ਡ ਜਿਹੜੇ ਹੈਗੇ ਆ ਇਹਦੇ ਚ ਫੜੇ ਗਏ ਆ ਔਰ 2,35,000 ਦੀ ਡਰੱਗ ਮਨੀ, ਇਸ ਤੋਂ ਇਲਾਵਾ ਜਿਹੜੀ ਹੈ 1.5 ਕਿਲੋ ਦੇ ਕਰੀਬ ਹੀਰੋਇਨ, 123 ਕੇਜੀ ਜਿਹੜਾ ਪੋਪੀ ਹਸਕ ਤੇ ਹੋਰ ਜਿਹੜੀਆਂ ਡਰੱਗ ਜਿਹੜੀਆਂ ਹੈਗੀਆਂ ਕੈਪਸੂਲ ਵਗੈਰਾ, ਉਹ 1224 ਦੇ ਕਰੀਬ ਜਿਹੜੀਆਂ ਫੜੀਆਂ ਗਈਆਂ। ਇਸ ਤੋਂ ਇਲਾਵਾ ਨਸ਼ੇ ਜਿਹੜੇ ਕਰ ਰਹੇ ਨੌਜਵਾਨ ਹੈਗੇ, ਜਿਹੜੇ ਸਿਰਫ ਵਿਕਟਮ ਹੈਗੇ ਆ ਜਾਂ ਉਹ ਨਸ਼ਾ ਛੱਡਣਾ ਚਾਹੁੰਦੇ ਆ, ਪੁਲਿਸ ਵੱਲੋਂ ਉਹਨਾਂ ਲਈ ਵੀ ਬੜਾ ਉਪਰਾਲਾ ਕੀਤਾ ਗਿਆ। ਲੋਕਾਂ ਦੇ ਸਹਿਯੋਗ ਦੇ ਨਾਲ 133 ਦੇ ਕਰੀਬ ਜਿਹੜੇ ਹੈਗੇ ਪੂਰੀ ਸਬ ਡਿਵੀਜ਼ਨ ਦੇ ਵਿੱਚ ਅਸੀਂ ਡਰੱਗ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਪੇਸ਼ੈਂਟਸ ਨੂੰ ਦਾਖਲ ਕਰਵਾਇਆ ਤਾਂ ਕਿ ਉਹਨਾਂ ਦਾ ਇਲਾਜ ਉੱਥੋਂ ਹੋ ਸਕੇ। ਇਸ ਤੋਂ ਇਲਾਵਾ ਜਿਹੜੇ ਹੈਗੇ ਆ 87 ਦੇ ਕਰੀਬ ਜਿਹੜੇ ਹੈਗੇ ਓਟ ਸੈਂਟਰਾਂ ਦੇ ਵਿੱਚ ਨੌਜਵਾਨਾਂ ਨੂੰ ਜਿਹੜੇ ਨਸ਼ੇ ਨਾਲ ਗ੍ਰਸਤ ਸੀਗੇ, ਉਹਨਾਂ ਨੂੰ ਮੈਡੀਸਨ ਦੇ ਲਈ ਭੇਜਿਆ ਗਿਆ। ਸੋ ਇਸ ਤਰ੍ਹਾਂ ਜਿੱਥੇ ਅਸੀਂ ਜਿਹੜੇ ਮਾੜੇ ਨਸ਼ਾ ਵੇਚਣ ਦੇ ਕੰਮ ਕਰਦੇ ਆ, ਉਹਨਾਂ ਦੇ ਖਿਲਾਫ FIR ਦਰਜ ਕਰ ਰਹੇ ਹਾਂ, ਉਹਨਾਂ ਨੂੰ ਜੇਲ੍ਹਾਂ 'ਚ ਭੇਜ ਰਹੇ ਹਾਂ, ਉਹਦੇ ਨਾਲ ਨਾਲ ਜਿਹੜੇ ਨਸ਼ਾ ਕਰਨ ਦੇ ਵਿਕਟਮ ਹੈਗੇ ਆ, ਉਹਨਾਂ ਦੇ ਇਲਾਜ ਲਈ ਵੀ ਉਪਰਾਲੇ ਕਰ ਰਹੇ ਹਾਂ, ਜਿਹਦੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੈ। ਸੋ ਇਹ ਆਪਰੇਸ਼ਨ ਸਾਡਾ ਲਗਾਤਾਰ ਜਾਰੀ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਇਸ ਪੂਰੇ ਜ਼ਿਲ੍ਹੇ ਨੂੰ ਜਿਹੜਾ ਹੈ, ਪੂਰੀ ਸਬ ਡਿਵੀਜ਼ਨ ਨੂੰ ਅਸੀਂ ਨਸ਼ਾ ਮੁਕਤ ਰੱਖਾਂਗੇ ਔਰ ਜਿਹੜੇ ਨੌਜਵਾਨ ਹੈਗੇ ਉਹਨਾਂ ਵਾਸਤੇ ਅਸੀਂ ਅਵੇਅਰਨੈਸ ਕੈਂਪਸ ਵੀ ਲਾਉਂਦੇ ਹਾਂ, ਪਿੰਡਾਂ ਦੇ ਵਿੱਚ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ, ਸ਼ਹਿਰਾਂ 'ਚ ਵਾਰਡਬੰਦੀ 'ਚ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਤਾਂ ਕਿ ਅਸੀਂ ਇਸ ਸੰਬੰਧੀ ਅਵੇਅਰਨੈਸ ਕ੍ਰੀਏਟ ਕਰ ਸਕੀਏ ਔਰ ਆਪਣੇ